ਆਓ ਸਾਹਮਣੇ King Punjabi ਤੇ ਅੱਜ ਦਾ ਮੇਲਾ ਵੀ ਲਾਈਵ ਕੀਤਾ ਜਾਂਦਾ ਹੈ। ਬਹੁਤ ਵੱਡਾ ਧੰਨਵਾਦ King Punjabi, ਸਾਡਾ ਵੀਰ ਉੱਤੇ ਵੀ ਲਾਈਵ ਚੱਲੀ ਜਾਂਦਾ ਹੈ King Punjabi. ਆਓ ਦਿਲੋਂ ਧੰਨਵਾਦ, ਹੁਣ ਕੀ ਕਰੀਏ, King Punjabi ਤੇ ਵੀ ਲਾਈਵ ਚੱਲੀ ਜਾਂਦਾ ਅੱਜ ਦਾ ਮੇਲਾ।
ਜਿਹੜੇ ਇਹਨੇ ਮਣੀ ਨੂੰ ਪਿਆਰ ਕਰਦੇ ਕਰੀ ਤਾੜੀਆਂ ਮਾਰ ਦੋ। ਆ ਮਣੀ ਦੀ ਕਹਿੰਦੇ ਕਬੱਡੀ ਪੈ ਗਈ ਖੇਡ ਦੇ ਮੈਦਾਨ ਵਿੱਚ। ਆਓ ਸਾਹਮਣੇ ਬੱਲੇ, ਨੰਬਰ ਕਹਿੰਦੇ ਰੇਡਰ ਦਾ ਹੈ। ਮੂੰਹ ਸਪਰੇ ਪਹੁੰਚਦੀ ਕਰ ਦੋ ਗਰਾਊਂਡ ਦੇ ਵਿੱਚ ਜੀ।
ਮੂਵ ਸਪਰੇ ਗਰਾਊਂਡ ਦੇ ਵਿੱਚ ਬੇਨਤੀ ਕਰਦੇ, ਬਹੁਤ ਵੱਡਾ ਧੰਨਵਾਦ ਕਰਦਾ ਸਾਰੇ ਵੀਰਾਂ ਦਾ। ਨਾਲ ਹੀ ਟੀਮਾਂ ਆ ਜਾਣ, ਬਾਬਾ ਕਾਲਾ ਮਹਿਰ ਰੁਖਾਲਾ ਤੇ ਬਘੇਲੇ ਵਾਲਾ, ਕਿਰਪਾ ਕਰਕੇ ਟੀਮਾਂ ਜਲਦੀ ਦੇ ਨਾਲ ਆ ਜਾਣ। ਬਾਬਾ ਕਾਲਾ ਮਹਿਰ ਰੁਖਾਲਾ ਤੇ ਬਘੇਲੇ ਵਾਲੇ ਦੀਆਂ ਟੀਮਾਂ ਵੀ ਆਪਣੇ ਆਪ ਨੂੰ ਰੈਡੀ ਕਰ ਲੈਣ, ਪਰ ਜਲਦੀ ਦੇ ਨਾਲ ਆ ਜਾਣ। ਪਰ ਸਾਹਮਣੇ ਕਦੇ ਮੈਚ ਚੋਟੀ ਦਾ ਚੱਲਦਾ ਮਧੀਰ ਤੇ ਬੁੱਟਰ ਬਹੂਆ, ਪਰ ਸਾਹਮਣੇ ਕਦੇ ਮਧੀਰ ਵਾਲਾ, ਆਓ ਕਦੇ ਮਣੀ, ਆਓ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਆਓ ਸਾਹਮਣੇ ਕਦੇ ਬੁੱਟਰ ਬਹੂਏ ਦੀ ਧਰਤੀ ਵਾਲੇ, ਆਓ ਕਦੇ ਤਿੰਨ ਗੱਭਰੂ ਨੇ, ਪਰ ਤਿੰਨੇ ਹੀ ਥਾਪੀਆਂ ਮਾਰਦੇ ਆ, ਪਰ ਤਿੰਨਾਂ ਚੋਂ ਦੇਖਦੇ ਆ।
ਇਹ ਮਣੀ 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 ਮਣੀ, ਆਓ ਸਾਹਮਣੇ ਮਧੀਰ ਦੀ ਧਰਤੀ ਦਾ ਮਣੀ ਫੜ ਗਿਆ ਏ। ਮਣੀ, ਓ ਬੱਲੇ ਬੱਲੇ ਬੱਲੇ, ਮਣੀ ਤੇਰਾ ਪਿੰਡ। ਆਓ ਸਾਹਮਣੇ, ਆਓ ਜੱਫਾ ਮਣੀ ਨੂੰ ਲੱਗ ਗਿਆ ਤੇ ਤਾੜੀ ਵੱਜੀ ਆ। ਓਏ ਉਹਨਾਂ ਨੇ ਮਣੀ ਫੜ ਲਿਆ।
ਆਓ ਪਰ ਸਾਹਮਣੇ ਕਦੇ ਮਣੀ ਫੜ ਲਿਆ, ਇੱਧਰ ਕਦੇ ਬੁੱਟੇ ਕਬੂਹੇ ਵਾਲਾ, ਆਓ ਕਦੇ ਫੇਰ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ। ਆਓ ਪਰ ਸਾਹਮਣੇ ਕਦੇ ਬੁੱਟਰ ਬਖੂਏ ਵਾਲਾ।
ਉਹ ਨਹੀਂ ਮੰਨਦਾ ਮੰਗਾ, ਜਿੰਨੇ ਵੀ ਜੱਫੇ ਲਾਊ ਇੱਕ ਵੀਰ ਕਹਿੰਦਾ ਉਹਨੇ 100 100, ਜਿੰਨੇ ਮੰਗੀ ਆਊ ਜੱਫੇ ਲਾਊ ਜਾਂ ਰੇਡਾਂ ਲਿਆਊ ਉਹਨੇ 100 100 ਨੇਕ ਬਰਾੜ ਤੋਂ ਦਵਾ ਦੇਣੇ ਆ। ਇਹ ਵੀ ਗੱਲ ਪੱਕੀ ਆ। ਜਿੰਨੀਆਂ ਮਣੀ ਰੇਡਾਂ ਭੱਜੂ ਉਹਨੇ 100 100। ਇੱਕ ਵੀਰ ਆਇਆ, ਉਹ ਕਹਿੰਦਾ ਵੀ ਆਪਾਂ ਦੇ ਦੇਣੇ ਆ। ਉਹ ਮਣੀ ਨੇ ਦੂਜੀ ਮੋੜਤੀ ਦੀਪ।
ਆਓ ਸਾਹਮਣੇ ਕਦੇ ਦੂਜੀ ਕਬੱਡੀ ਮਣੀ ਨੇ ਮੋੜ ਦਿੱਤੀ ਹੈ, ਪਰ ਸਾਹਮਣੇ ਕਦੇ ਟੱਕਰ ਸਿਰੇ ਦੀ ਹੈ। ਆਓ ਬੁੱਟਰ ਬਖੂਏ ਵਾਲਾ, ਆਓ ਕਰਦਾ ਟਰਾਈ, ਪਰ ਮਣੀ ਕਦੇ ਆਓ ਕਬੱਡੀ ਪਾ ਕੇ ਵਾਪਸ ਆ ਗਿਆ। ਇੱਧਰ ਕਦੇ ਬੁੱਟਰ ਬਖੂਏ ਦੀ ਧਰਤੀ ਵਾਲਾ, ਆਓ ਕਦੇ ਗੱਭਰੂ, ਆਓ ਕਬੱਡੀ ਪਾਉਣ ਲਈ ਫੇਰ ਆਓ ਤਿਆਰ ਬਰ ਤਿਆਰ ਹੈ, ਪਰ ਸਾਹਮਣੇ ਕਦੇ ਤਿੰਨ ਨੇ, ਆਓ ਤਿੰਨਾਂ ਜੇ ਕਦੇ ਪੱਟੀ ਖੁੱਚ, ਆਓ ਭੱਜੀ ਕੈਚੀ, ਆਓ ਲੱਗਿਆ ਜ਼ੋਰ, ਮੁਕਾਬਲਾ ਸਾਹਮਣੇ।
ਇਹ ਜਸ਼ਨ ਹੈ, ਉਹ ਜਸ਼ਨ ਮਧੀਰ ਵਾਲਾ, ਉਹ ਬੱਲੇ ਬੱਲੇ ਕਰਾ ਗਿਆ। ਇਹ ਮਧੀਰ ਦੀ ਧਰਤੀ ਦਾ ਜਸ਼ਨ, ਉਹ ਬੱਲੇ ਬੱਲੇ ਕਰਾ ਗਿਆ ਮੁੰਡਾ। ਤਾਲਾ ਤਗੜਾ ਜੱਫਾ, ਬੱਲੇ ਬੱਲੇ ਕਰਾਤੀ। ਓਏ ਕਬੱਡੀ ਮਣੀ ਦੀ ਤੀਜੀ ਮੋੜਤੀ।
ਆਓ ਪਰ ਸਾਹਮਣੇ ਕਦੇ ਮਣੀ ਦੀ ਕਬੱਡੀ ਫੇਰ ਪੈਂਦੀ ਹੈ।
ਕਿਰਪਾ ਕਰਕੇ ਟੀਮਾਂ ਜਲਦੀ ਦੇ ਨਾਲ ਆ ਜਾਣ। ਬਾਬਾ ਕਾਲਾ ਮਹਿਰ ਰੁਖਾਲਾ ਤੇ ਬਘੇਲੇ ਵਾਲੇ ਦੀਆਂ ਟੀਮਾਂ, ਬਹੁਤ ਵੱਡਾ ਧੰਨਵਾਦ ਕਰਦਾ ਸਾਰੇ ਖਿਡਾਰੀ ਵੱਲੋਂ ਦਾ, ਪਰ ਟੀਮਾਂ ਜਲਦੀ ਦੇ ਨਾਲ ਆ ਜਾਣ। ਪਰ ਸਾਹਮਣੇ ਕਦੇ ਮਣੀ, ਆਓ ਕਦੇ ਮਧੀਰ ਪਿੰਡ ਵਾਲਾ, ਆਓ ਕਦੇ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਪਰ ਸਾਹਮਣੇ ਕਦੇ ਡਬਲ ਟੱਚ, ਪਰ ਪੁਆਇੰਟ ਕਹਿੰਦੇ ਆਓ ਮਧੀਰ ਦੀ ਟੀਮ ਦੇ ਆਓ ਖਾਤੇ ਵਿੱਚ ਜੁੜਦਾ ਹੋਇਆ ਹੈ।
ਓਏ ਮਣੀ ਦਾ ਕੰਮ ਕਿਵੇਂ ਲੱਗਿਆ ਬਾਈ? ਇਹ ਮਣੀ ਆ ਮਧੀਰ ਦੀ ਧਰਤੀ ਦਾ। ਲੈ ਮਣੀ, ਅੱਜ ਕਹਿੰਦੇ ਚਾਚੇ ਤਾਏ ਵੀ ਆਏ ਬੈਠੇ ਆ ਤੇ ਆਏ ਬਾਬਾ ਜੀ ਵੀ ਆਉਣਗੇ। ਅੱਜ ਚਾਚੇ ਤਾਏ ਆਏ ਬੈਠੇ, ਅੱਜ ਉਹ ਵੀ ਆਏ ਆ। ਆਓ ਕਹਿੰਦੇ ਜਿਨ੍ਹਾਂ ਦਾ ਤੂੰ ਚਾਚਾ ਲੱਗਦਾ ਹੈ, ਆਓ ਗੱਲਾਂ ਹੋਣਗੀਆਂ। ਆਓ ਸਾਹਮਣੇ ਕਬੱਡੀ ਪੈ ਗਈ। ਆਓ ਕਹਿੰਦੇ ਪਿੰਦਰ, ਲੈ ਵੀ ਵੱਡੇ ਜੱਫੇ ਲਾਉਣੇ ਪੈਣੇ ਆ। ਨੰਬਰ ਕਹਿੰਦੇ ਰੇਡਰ ਦਾ। ਉਹ ਮਣੀ ਨੇ ਚੌਥੀ ਮੋੜਤੀ।
ਆਓ ਕਹਿੰਦੇ ਮਣੀ ਨੇ ਚੌਥੀ ਮੋੜਤੀ। ਇੱਧਰ ਸਾਡਾ ਪੱਕਾ ਬਈ ਹਰਗੋਬਿੰਦ ਕਹਿੰਦਾ ਜਿੰਨੇ ਜਫੜੇ ਉਹਨਾਂ ਕਹਿੰਦਾ ਜੱਫੇ ਕਹਿੰਦੇ ਜਸ਼ਨ ਲਾਊਗਾ ਨਾ, ਉਹਨੇ 100 ਮੇਰੇ ਤੋਂ ਲੈ ਲਈ। ਆਓ ਜਿੰਨੇ ਜੱਫੇ ਆਓ ਕਹਿੰਦਾ ਜਸ਼ਨ ਲਾਊਗਾ, ਉਹਨੇ 100 ਮੇਰੇ ਤੋਂ ਲੈ ਲਈ। ਵੱਡੇ ਬਾਈ ਦਾ ਬਹੁਤ ਵੱਡਾ ਧੰਨਵਾਦ ਕਰਦੇ ਆ। ਪਰ ਸਾਹਮਣੇ ਕਹਿੰਦੇ ਮਣੀ,
ਉਹ ਮਣੀ ਨੇ ਚੌਥੀ ਮੋੜਤੀ। ਉਹ ਮੰਗੀ ਜੱਫਾ ਲਾ, ਨੇਕ ਬਰਾੜ ਬੈਠਾ, ਵੱਡੇ ਮਾਨ ਸਨਮਾਨ ਕਰਾ ਦਿਆਂਗੇ। ਆਓ ਜੱਫਾ ਲਾ ਮੁੰਡੇ ਨੇ ਕਹਿੰਦੇ ਆਓ ਸਰੀਰ ਆਏ ਸਾਂਭ ਕੇ ਰੱਖਿਆ, ਉਹ ਜਿਹੜੇ ਜੱਟ ਫੋਰ ਟਰੈਕਟਰ ਸਾਂਭ ਕੇ ਰੱਖਦਾ ਏ।
ਆਓ ਜਿਵੇਂ ਜੱਟ ਕਦੇ ਫੋਰ ਟਰੈਕਟਰ ਸਾਂਭ ਕੇ ਰੱਖਦਾ ਹੈ, ਪਰ ਸਾਹਮਣੇ ਟੱਕਰ ਸਿਰੇ ਦੀ ਹੈ। ਆਓ ਕਦੇ ਪੁਆਇੰਟ ਮੈਨੂੰ ਲੱਗਦਾ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ। ਮੇਰੇ ਵਾਲੇ ਮੈਕ ਤੇ ਮੇਰਾ ਵੱਡਾ ਬਾਈ ਇੰਡੀਅਨ ਖੋਖਰ ਵਾਲੇ ਮੈਕ ਤੇ ਵੱਡਾ ਬਾਈ ਲੱਖਾ ਭੋਲੂ ਵਾਲੀਆ, ਉਹ ਵੀ ਆ ਜਾਵੇ। ਬਹੁਤ ਵੱਡਾ ਧੰਨਵਾਦ ਕਰਦੇ ਆ ਸਾਰੇ ਬੁਲਾਰਿਆਂ ਦਾ, ਸਾਡੇ ਵਿਚਕਾਰ ਪਹੁੰਚਣ ਤੇ ਬਹੁਤ ਵੱਡਾ ਧੰਨਵਾਦ ਕਰਦੇ ਆ। ਪਰ
ਓਏ ਮਣੀ ਨੇ ਪੰਜਵੀਂ ਮੋੜਤੀ। ਆ ਮਣੀਆਂ ਮਧੀਰ ਦੀ ਧਰਤੀ ਦਾ ਮੁੰਡਾ ਹੈ, ਟੌਪ ਦਾ ਰੇਡਰ ਹੈ, ਟੌਪ ਦਾ ਪਲੇਅਰ ਹੈ। ਆਓ ਸਾਹਮਣੇ, ਆਓ ਪੰਜਵੀਂ ਮੋੜਤੀ, ਪੰਜਵੀਂ ਮੋੜਤੀ ਏ ਬੱਲੇ। ਨੰਬਰ ਕਹਿੰਦੇ ਮਣੀ ਦਾ। ਆਓ ਸਾਹਮਣੇ
ਆਓ ਕਦੇ ਪੁਆਇੰਟ ਮਣੀ ਨੇ ਆਪਣੀ
ਹੈਲੋ, ਜਿੰਨੇ ਮਣੀ ਨੂੰ ਜੱਫੇ ਲਾਏ ਗਏ ਕੁੱਟਰਾਂ ਦੀ ਟੀਮ ਵੱਲੋਂ ਹਰ ਇੱਕ ਜੱਫੇ ਤੇ 100 ਰੁਪਿਆ।
ਜੇ ਰਾਜਾ ਜੱਫਾ ਲਾਵੇ ਤੇ ਬਾਈ ਕਹਿੰਦਾ ਗੋਰਾ ਬਰਾੜ ਆਪਾਂ 100 ਦੇ ਦੇਣਾ ਹੈ, ਹਰ ਇੱਕ ਜੱਫੇ ਦਾ 100 ਹੋਵੇਗਾ ਏ। ਆਓ ਸਾਹਮਣੇ ਪਿੰਦਰ ਨੂੰ ਤੂੰ ਫੜ ਜਾਂ ਕਹਿ ਮੰਗੀ ਨੂੰ। ਏ ਬੱਲੇ ਬੱਲੇ ਬੱਲੇ, ਆ ਪਿੰਦਰ ਆ ਗਏ ਨੇ, ਇਹ ਪਿੰਦਰ ਆ ਗਏ ਨੇ। ਆ ਮਧੀਰ ਦੀ ਧਰਤੀ ਦਾ, ਇਹ ਜਦੋਂ ਵੀ ਹੱਥ ਪਾਉਂਦਾ ਤੇ ਬਰਾੜਾ ਪੱਕੇ ਹੀ ਪਾਉਂਦਾ, ਇਹ ਪੱਕੇ ਹੀ ਪਾਉਂਦਾ। ਓਏ ਛੇਵੀਂ ਮੋੜਤੀ ਕਬੱਡੀ ਓ ਮਣੀ ਨੇ, ਇਹ ਕਰੀ ਮਣੀ ਦੇ ਨਾਂ ਤੇ ਤਾੜੀਆਂ ਫੇਰ ਮਾਰ ਦੋ ਯਾਰ। ਛੇਵੀਂ ਕਬੱਡੀ ਮਣੀ ਨੇ ਕਹਿੰਦੇ ਮਧੀਰ ਵਾਲੇ ਨੇ ਜਿਹੜੀ ਮੋੜ ਦਿੱਤੀ।
ਆਓ ਪਰ ਸਾਹਮਣੇ ਕਦੇ ਕਬੱਡੀ ਪਾਉਣ ਲਈ, ਆਓ ਫੇਰ ਕਦੇ ਮਣੀ ਤਿਆਰ ਬਰ ਤਿਆਰ। ਮੇਰਾ ਵੱਡਾ ਬਈ ਮੇਰੇ ਤੋਂ ਸੀਨੀਅਰ ਬੁਲਾਰਾ ਲੱਖਾ ਭੋਲੂ ਵਾਲੀਆ ਵੀ ਜਲਦੀ ਦੇ ਨਾਲ ਖੇਡ ਦੇ ਮੈਦਾਨ ਵੱਲ ਆ ਜਾਵੇ। ਬਹੁਤ ਵੱਡਾ ਧੰਨਵਾਦ ਕਰ।
ਲੱਖਾ ਭੋਲੂ ਵਾਲੀਆ, ਜਿੱਥੇ ਵੀ ਮੇਰੀ ਬਾਤ ਸੁਣਦਾ ਵੀ ਕਿਰਪਾ ਕਰਕੇ ਮੇਰੇ ਵੱਡੇ ਭਾਈ।
ਉਹ ਮਣੀ ਭੱਜ ਗਿਆ ਏ। ਉਹ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ।
ਆਓ ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ, ਆਓ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਆਓ ਪਰ ਸਾਹਮਣੇ ਮੈਚ ਚੋਟੀ ਦਾ ਹੈ ਵੀ ਅੱਜ ਉਹ ਸਾਰੇ ਹੀ ਚੋਟੀ ਦੇ ਆਏ ਹੋਏ ਨੇ ਮਧੀਰ ਦੇ ਵਿੱਚ। ਅੱਜ ਕਹਿੰਦੇ ਮਧੀਰ ਦੇ ਵਿੱਚ ਉਹ ਸਾਰੇ ਹੀ ਚੋਟੀ ਦੇ ਆਏ ਹੋਏ ਨੇ। ਲੱਖਾ ਭੋਲੂ ਵਾਲੀਆ ਮੇਰੇ ਤੋਂ ਵੱਡਾ ਬਾਈ, ਜਿੱਥੇ ਵੀ ਮੇਰੀ ਬਾਤ ਸੁਣਦਾ ਜਲਦੀ ਦੇ ਨਾਲ ਆ ਜਾਵੇ। ਲੱਖਾ ਭੋਲੂ ਵਾਲੀਆ, ਵੱਡੇ ਬਾਈ ਕਬੱਡੀ ਫੇਰ ਪੈ ਗਈ ਹੈ।
ਆਓ ਕਬੱਡੀ ਮੈਨੂੰ ਲੱਗਦਾ ਸੱਤਵੀਂ ਮਣੀ ਮੋੜੂਗਾ ਮਧੀਰ ਦੀ ਧਰਤੀ ਦਾ। ਇਹ ਆ ਮਣੀ, ਐਨ ਟਿਕਾਣੇ ਗੱਲਾਂ ਲੱਗੀਆਂ ਪਈਆਂ ਨੇ, ਪਰ ਕਬੱਡੀ ਪਾਉਣ ਲਈ ਮੁੰਡਾ ਵਧਿਆ ਹੋਇਆ ਏ। ਏ ਬੱਲੇ ਬੱਲੇ ਬੱਲੇ, ਡਬਲ ਟੱਚ ਹੈ, ਡਬਲ ਟੱਚ ਹੈ। ਗੋਪੀ ਦਾ ਫੈਸਲਾ ਮੰਨਣਾ ਪੈਣਾ, ਨੰਬਰ ਰੇਡਰ ਦਾ ਏ, ਨੰਬਰ ਰੇਡਰ ਦਾ ਏ, ਨੰਬਰ ਰੇਡਰ ਦਾ ਹੈ, ਮੰਨਣਾ ਪੈਣਾ। ਰੈਫਰੀ ਨੇ ਦੇ ਦਿੱਤਾ ਨਾ, ਮੰਨਣਾ ਪੈਣਾ।
ਜਸ਼ਨ।
ਵੱਡੇ ਬਾਈ, ਕਿਰਪਾ ਕਰਕੇ ਟੀਮਾਂ ਬਾਬਾ ਕਾਲਾ ਮਹਿਰ ਰੁਖਾਲਾ ਤੇ ਬਘੇਲੇ ਵਾਲੀ ਦੀਆਂ ਟੀਮਾਂ ਜਲਦੀ ਦੇ ਨਾਲ ਆ ਜਾਣ। ਬਾਬਾ ਕਾਲਾ ਮਹਿਰ ਰੁਖਾਲਾ ਤੇ ਬਘੇਲੇ ਇਹ ਵੀ ਟੀਮਾਂ ਜਲਦੀ ਦੇ ਨਾਲ ਆ ਜਾਣ। ਬਾਬਾ ਕਾਲਾ ਮਹਿਰ ਰੁਖਾਲਾ ਤੇ ਬਘੇਲੇ ਵਾਲੇ ਦੀਆਂ ਟੀਮਾਂ।
ਜਸ਼ਨ ਮਾਨ ਦੇ ਜੱਫਾ ਲਾਉਂਦਾ ਬਲਕਰਨ ਮਾਨ ਕਹਿੰਦਾ 500 ਦੇ ਦੇਣਾ ਹੈ। ਇੱਕ ਰਾਜੂ ਭਰਾ 100 ਰੁਪਿਆ ਆਹ ਮਣੀ ਦੇ ਲਈ ਉਹਨੇ ਪਹੁੰਚਦਾ ਕਰ ਦਿੱਤਾ ਏ। ਵੱਡਾ ਧੰਨਵਾਦ ਹੋਵੇਗਾ ਏ। ਆਓ ਸਾਹਮਣੇ, ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ, ਸਾਰੇ ਮੁੰਡਿਆਂ ਦਾ। ਜਿਹੜੀ ਕੱਲ ਬਾਰਿਸ਼ ਹੋਈ ਸੀ, ਗਰਾਊਂਡ ਦੇ ਵਿੱਚ ਪਾਣੀ ਬਹੁਤ ਖੜ ਗਿਆ ਸੀ ਤੇ ਕੱਲੇ ਕੱਲੇ ਵੀਰ ਨੇ, ਪ੍ਰਦੀਪ ਬਾਈ, ਬੱਚਿਆਂ ਨੇ ਵੀ ਮਿਹਨਤ ਕੀਤੀ ਆਏ, ਗਰਾਊਂਡ ਤਿਆਰ ਕੀਤਾ ਏ। ਇਹ ਕਬੱਡੀ ਨੂੰ ਪਿਆਰ ਕਰਨ ਵਾਲੇ ਆਏ। ਆਹ ਇਸ ਤੋਂ ਬਾਅਦ ਲੱਖਾ ਭੋਲੂ ਵਾਲੀ ਆਏ ਤੇ ਦੀਪ ਗੱਲ ਕਰਨਗੇ। ਉਹ ਮਣੀ, ਮਣੀ ਤੇ ਨੰਬਰ ਇਸ ਵਕਤ ਮਧੀਰ ਜਿੱਤ ਗਈ।
ਬਾਬਾ ਕਾਲਾ ਮਹਿਰ ਰੁਖਾਲਾ ਤੇ ਬਘੇਲੇ ਵਾਲਾ।